ਜਿਹੜੀ ਮੇਨ ਗੱਲ ਤੇ ਆਈ ਹੈ ਵੀ ਤੁਹਾਡੀ ਆਪਣੀ ਭਾਜੀ ਮਾਲਕੀ ਕਿੰਨੀ ਖੇਤੀ ਹੈਗੀ ਹੈ ਜੀ?
2.5 ਖੇਤ ਹੈ ਜੀ ਬਸ।
2.5 ਖੇਤ। ਠੇਕੇ ਦੇ ਨਾਲ ਕਿੰਨੀ ਜ਼ਮੀਨ ਹੈ ਜੀ?
2.5 ਖੇਤ ਮੰਨ ਕੇ ਚੱਲ ਹੈਗੇ 14-15 ਕਿੱਲੇ।
ਅੱਛਾ, ਯਾਨੀ ਠੇਕੇ ਦੇ ਤੇ ਘਰ ਦੀ ਮਿਲਾ ਕੇ ਲਗਭਗ 20 ਖੇਤ ਦੇ ਲਾਗੇ ਚਾਗੇ ਨੇ ਜੀ।
ਹਾਂ, 20 ਖੇਤ, ਹਾਂਜੀ ਹਾਂਜੀ।
ਅੱਛਾ ਜੀ। ਤੇ ਭਾਜੀ ਫਿਰ ਸੁਪਰਸੀਡਰ ਲੈਣਾ ਕਿਵੇਂ ਵਾਰਾ ਖਾ ਜਾਂਦਾ ਬਗੈਰ ਸਬਸਿਡੀ ਜੀ? ਕਿ ਆਮ ਤੌਰ ਤੇ ਆਪਾਂ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸਿਰਫ ਸਬਸਿਡੀ ਤੇ ਨਿਰਭਰ ਰਹਿ ਜਾਂਦੇ ਆ, ਵੀ ਸਾਡੇ ਕੋਲ ਇਹੋ ਜਿਹੇ ਬੰਦੇ ਵੀ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਵੀਰ ਜਿਹੜੇ 2-3 ਸਾਲ ਤੋਂ ਸਬਸਿਡੀ ਦੀ ਆਸ 'ਚ ਬੈਠੇ ਨੇ। ਤਾਂ ਹੁਣ ਭਾਜੀ ਦੀ ਗੱਲ ਤੋਂ ਜੋ ਸਾਨੂੰ ਸਮਝ ਆ ਰਿਹਾ ਕਿ ਅਗਰ ਆਪਾਂ ਬਗੈਰ ਸਬਸਿਡੀ ਦੇ ਵੀ ਅਗਰ ਆਪਣਾ ਜਿਗਰਾ ਕਰਕੇ ਮਸ਼ੀਨ ਲਈਏ ਤਾਂ ਵੀ ਮਸ਼ੀਨ ਘਰ ਪੂਰਾ ਕਰ ਦਿੰਦੀ ਹੈ ਜੀ, ਘਰ ਪੂਰਾ ਹੋ ਜਾਂਦਾ।
ਐਨ ਪੂਰਾ ਪੂਰਾ ਜੀ ਪੂਰਾ। ਕੰਮ ਕਰਨੇ ਵਾਲਾ ਬੰਦਾ ਹੋਵੇ, ਜਿੰਨਾ ਮਰਜ਼ੀ ਹੋਵੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਮਤਲਬ ਮਸ਼ੀਨਾਂ ਤੁਹਾਡੀਆਂ ਦੋਹੇ ਫ੍ਰੀ ਨੇ ਜੀ, ਨਾਲ ਦੋ ਪੈਸੇ ਛੱਡ ਕੇ ਵੀ ਗਈਆਂ ਨੇ।
ਹਾਂਜੀ ਹਾਂਜੀ, ਦੋ ਹੀ ਫਰੀ ਹੈ। ਐ ਆਰਾਮ ਨਾਲ, ਆਰਾਮ ਨਾਲ ਘਰ ਦਾ ਵਧੀਆ ਚੱਲਦਾ ਜੀ ਐਨ।
ਠੀਕ ਹੈ ਜੀ, ਠੀਕ ਹੈ ਜੀ। ਬੜੀ ਵਾਰ ਇਦਾਂ ਹੁੰਦਾ ਕਿਸਾਨ ਜਦੋਂ ਮਸ਼ੀਨ ਲੈਣ ਆਉਂਦਾ ਹੈ ਤਾਂ ਅਗਲਾ ਕਹਿੰਦਾ ਵੀ ਫਲਾਣੀ ਕੰਪਨੀ ਦੀ 15,000 ਸਸਤੀ ਮਿਲ ਰਹੀ ਹੈ, ਫਲਾਣੀ ਕੰਪਨੀ ਦੀ 25-30,000 ਸਸਤੀ ਮਿਲ ਰਹੀ ਹੈ। ਵੀ ਤੁਸੀਂ ਦੱਸੋ, ਤੁਸੀਂ ਵੀ ਸਾਡੇ ਕੋਲ ਹਰ ਵਾਰ ਮਸ਼ੀਨ ਲੈ ਕੇ ਜਾ ਰਹੇ ਹੋ, ਵੀ 25-30,000 ਜਿਹੜਾ ਹੈ ਉਹ ਮਾਇਨੇ ਰੱਖਦਾ ਜੀ ਕਿ ਪੁੱਲ ਮੁੜਦਾ ਜੀ, ਪੈਸੇ ਵੱਧ ਲੱਗਦਾ ਜੀ?
ਨਹੀਂ ਨਹੀਂ, ਪੈਸੇ ਵੱਧ ਲੱਗਦੀ ਗੱਲ ਨਹੀਂ। ਪਹਿਲੇ ਸਿਆਣੇ ਨੇ ਕਹਾਵਤ ਨਹੀਂ ਕਹੀ ਸੀ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ ਵਾਰ।
ਬਾਰ ਬਾਰ।
ਇਹ ਤਾਂ ਹੈਗੀ ਗੱਲ ਪੱਕੀ ਆ।
ਜੀ
ਜੇ ਹੁਣ 10-20 ਹਜ਼ਾਰ ਰੁਪਏ ਚ ਬਚਾਉਣੇ ਅਸੀਂ, ਅਗਲਾ ਘਰੇ ਨਾ ਆਵੇ ਮੁੜ ਕੇ, ਅਗਲਾ ਫੋਨ ਹੀ ਨਾ ਚੱਕੇ, ਗੱਲੇ ਨਾ ਸੁਣੇ, ਦਿਹਾੜੀ ਤਾਂ ਮਰ ਗਈ ਸਾਡੀ ਉਸ ਵੇਲੇ।
ਜੀ ਜੀ। ਤਾਂ ਕੁੱਲ ਮਿਲਾ ਕੇ 6 ਸਾਲਾਂ ਦਾ ਤਜਰਬਾ ਆਪਣਾ ਜਿਹੜਾ ਹੈ, ਤੁਸੀਂ ਸਾਡੇ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਜੀ?
ਐਨ ਪੂਰੇ ਨਜ਼ਾਰੇ ਜੀ, ਪੂਰੇ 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 ਜੀ, ਐਨ ਕੋਈ ਨਜ਼ਾਰੇ।
ਜਗਤਜੀਤ ਕੰਪਨੀ ਤੋਂ ਪੂਰੇ ਸੰਤੁਸ਼ਟ ਹੋ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇੰਦਰਵੀਰ ਸਿੰਘ, ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ। ਅੱਜ ਸਾਡੇ ਨਾਲ ਨੇ ਜੀ ਜਸਵੀਰ ਸਿੰਘ ਜੀ, ਪਿੰਡ ਸੁੰਨੀ, ਗੜ੍ਹਸ਼ੰਕਰ। ਇਹ ਭਾਜੀ ਸਾਡੇ ਕੋਲ 2020 ਤੋਂ ਮਸ਼ੀਨ ਲੈ ਕੇ ਜਾ ਰਹੇ ਨੇ ਤੇ ਹੁਣ ਭਾਜੀ ਦਾ ਪੰਜਵਾਂ ਛੇਵਾਂ ਸਾਲ ਹੈ, ਸਾਡੇ ਕੋਲੋਂ ਛੇਵੀਂ ਮਸ਼ੀਨ ਲੈ ਕੇ ਗਏ ਨੇ ਐਤਕੀ 2025 ਮਾਡਲ ਜਗਤਜੀਤ SuperSeeder 8 ਫੁੱਟਾ ਜੀ। ਤੇ ਭਾਜੀ ਦਾ ਇੰਨੇ ਸਾਲਾਂ ਦਾ ਤਜਰਬਾ ਅਸੀਂ ਤੁਹਾਡੇ ਨਾਲ ਵਿਸਥਾਰ 'ਚ ਸਾਂਝਾ ਕਰਾਂਗੇ। ਤੇ ਜਿਹੜੀ ਆਪਣੀ ਮੁੱਖ ਗੱਲ ਹੈ ਇਹ ਹੈ ਕਿ ਭਾਜੀ ਪਿਛਲੇ ਸਾਲ ਵੀ ਤੇ ਐਤਕੀ ਵੀ ਬਗੈਰ ਸਬਸਿਡੀ ਉਹ ਮਸ਼ੀਨ ਲੈ ਕੇ ਗਏ ਨੇ। ਹੁਣ 2.5 ਪੌਣੇ 3 ਲੱਖ ਦੀ ਮਸ਼ੀਨ ਬਗੈਰ ਸਬਸਿਡੀ ਤੋਂ ਲੈਣਾ, ਜਾਂ ਤਾਂ ਕੋਈ ਕਹੇ ਕਿ ਬਹੁਤ ਸਰਮਾਏਦਾਰ ਬੰਦਾ ਹੈ, ਕੋਈ 80-100 ਕਿੱਲੇ ਖੇਤ ਵਾਲਾ ਬੰਦਾ ਹੈਗਾ ਤੇ ਲੋ ਜੀ ਵੀ ਕੋਈ ਚੱਕਰ ਹੀ ਨਹੀਂ। ਆਪਾਂ ਭਾਜੀ ਦੀ ਪੁੱਛਾਂਗੇ ਵੀ ਕਿੰਨੀ ਖੇਤੀ ਹੈ, ਕਿੰਨੀ ਨਾਲ ਠੇਕੇ ਤੇ ਹੈ ਤੇ ਕਿਸ ਤਰ੍ਹਾਂ ਮਸ਼ੀਨ ਭਾਜੀ ਨੇ ਆਪਣਾ ਕਿੱਦਾਂ ਸਬਬ ਬਣਿਆ, ਕਿੱਦਾਂ ਭਾਜੀ ਨੇ ਵਿਚਾਰ ਬਣਾਇਆ ਵੀ ਬਗੈਰ ਸਬਸਿਡੀ ਤੋਂ ਵੀ ਭਾਜੀ ਨੇ ਮਸ਼ੀਨ ਲਿਆਂਦਾ ਜਿਗਰਾ ਕੀਤਾ ਜੀ। ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ ਤੁਸੀਂ ਪਹਿਲੇ ਇਹ ਦੱਸੋ ਕਿ 6ਵਾਂ ਸਾਲ ਹੈ ਤੁਹਾਡਾ ਜਗਤਜੀਤ ਕੰਪਨੀ ਦੇ ਨਾਲ ਜੁੜਿਆ ਤੇ ਤੁਹਾਡਾ ਮਸ਼ੀਨਾਂ ਦਾ ਤਜਰਬਾ ਹੁਣ ਤੱਕ ਕਿਵੇਂ ਰਿਹਾ ਜੀ?
ਹਾਂਜੀ, ਨਹੀਂ ਬਹੁਤ ਵਧੀਆ ਜੀ ਭਾਈ, ਐਨ ਟਿਪ ਟੌਪ।
ਜੀ ਜੀ।
ਹਾਂਜੀ।
ਹੁਣ ਆਪਾਂ ਜਿਹੜੀ ਮੇਨ ਗੱਲ ਤੇ ਆਈ ਹੈ ਵੀ ਤੁਹਾਡੀ ਆਪਣੀ ਭਾਜੀ ਮਾਲਕੀ ਕਿੰਨੀ ਖੇਤੀ ਹੈਗੀ ਹੈ ਜੀ?
2.5 ਖੇਤ ਹੈ ਜੀ ਬਸ।
2.5 ਖੇਤ। ਠੇਕੇ ਦੇ ਨਾਲ ਕਿੰਨੀ ਜ਼ਮੀਨ ਹੈ ਜੀ?
2.5 ਖੇਤ ਮੰਨ ਕੇ ਚੱਲ ਹੈਗੇ 14-15 ਕਿੱਲੇ।
ਅੱਛਾ, ਯਾਨੀ ਠੇਕੇ ਦੇ ਤੇ ਘਰ ਦੀ ਮਿਲਾ ਕੇ ਲਗਭਗ 20 ਖੇਤ ਦੇ ਲਾਗੇ ਚਾਗੇ ਨੇ ਜੀ।
ਹਾਂ, 20 ਖੇਤ, ਹਾਂਜੀ ਹਾਂਜੀ।
ਅੱਛਾ ਜੀ। ਤੇ ਭਾਜੀ ਫਿਰ ਸੁਪਰਸੀਡਰ ਲੈਣਾ ਕਿਵੇਂ ਵਾਰਾ ਖਾ ਜਾਂਦਾ ਬਗੈਰ ਸਬਸਿਡੀ ਜੀ?
ਨਹੀਂ, ਉਹ ਤਾਂ ਇੱਦਾਂ ਵੀ ਭਾੜੇ ਭੂੜੇ ਦਾ ਕੰਮ ਕਰ ਲਈਦਾ, ਨਜ਼ਾਰੇ ਦਾ ਕੰਮ ਕਰਕੇ।
ਅੱਛਾ ਜੀ,
ਹਾਂਜੀ ਹਾਂਜੀ, ਆਪਣੇ ਤੇ ਦੂਆ ਟਾਈਮ ਪਾਸ ਵਧੀਆ ਯਾਨੀ ਕਿ।
ਅੱਛਾ ਜੀ।
ਹਾਂਜੀ ਹਾਂਜੀ, ਫੁੱਲ ਦਾ ਭਾੜੇ ਦਾ ਕੰਮ ਕਰਦੇ ਕਰਦੇ।
ਮੁੱਲ ਦਾ ਭਾੜੇ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਫਿਰ ਤੁਸੀਂ ਪਿਛਲੇ ਸਾਲ ਵੀ ਮਸ਼ੀਨ ਲਿੱਤੀ 24 ਵਾਲੀ ਤੇ ਐਤਕੀ 25 ਵਾਲੀ, ਦੋਨੇ 8 ਫੁੱਟੀਆਂ ਮਸ਼ੀਨਾਂ ਨੇ ਜੀ।
ਹਾਂਜੀ ਹਾਂਜੀ।
ਫਿਰ ਐਤਕੀ 2025 ਦਾ ਤੁਸੀਂ ਹੁਣ ਵੀ ਸੀਜ਼ਨ ਲਾ ਰਹੇ ਹੋ, ਅੱਜ ਤਰੀਕ ਹੈਗੀ ਹੈ ਜੀ 14 ਦਸੰਬਰ ਤੇ ਅੱਜ ਵੀ ਇਹਨਾਂ ਦੀ ਬਿਜਾਈ ਚੱਲ ਰਹੀ ਹੈ ਜੀ।
ਹਾਂਜੀ।
ਇਹ ਆਲੂ ਵਾਲੇ ਖੱਤੇ ਗੰਨੇ ਵਾਲੇ ਖੱਤੇ, ਮਟਰਾਂ ਵਾਲੇ ਖੱਤੇ, ਸਾਰੇ 'ਚ ਬਿਜਾਈ ਕਰਦੇ ਨੇ ਜੀ। ਤੇ ਜੇ ਹੁਣ ਤੱਕ ਵੀ ਤੁਹਾਡੀ ਬਿਜਾਈ ਚੱਲ ਰਹੀ ਹੈ, ਤਾਂ ਇਹਦਾ ਮਤਲਬ ਵੀ ਐਤਕੀ ਦੋ ਮਸ਼ੀਨਾਂ ਜਿਹੜੀ ਤੁਸੀਂ 24 25 ਵਾਲੀ ਨਵੀਆਂ ਮਸ਼ੀਨਾਂ ਨਾਲ ਚਲਾਇਆ, ਤਾਂ ਕੁੱਲ ਕਿੰਨੀ ਬਿਜਾਈ ਕੀਤੀ ਤੁਸੀਂ ਜੀ?
ਦੋਹਾਂ ਦੇ ਨਾਲ 600 ਕੇ ਦੇ ਲਗਭਗ ਹੈਗਾ।
ਦੋ ਮਸ਼ੀਨਾਂ ਦੇ ਨਾਲ ਇੱਕ ਸੀਜ਼ਨ 'ਚ 600 ਖੇਤ ਦੀ ਬਿਜਾਈ ਕੀਤੀ।
ਹਾਂਜੀ।
ਅੱਛਾ ਜੀ, ਤੇ ਭਾਜੀ ਰੇਟ ਕੀ ਲੈਂਦੇ ਹੋ ਜੀ?
ਰੇਟ ਤਾਂ ਉਹੀ 2000 2200 ਚੱਲਦਾ।
ਅੱਛਾ, 2000 2200।
ਹਾਂਜੀ।
ਤੇ ਭਾਜੀ ਘਰ ਪੂਰਾ ਹੋ ਜਾਂਦਾ ਜੀ?
ਐਨ ਵਧੀਆ ਵਧੀਆ।
ਮਸ਼ੀਨਾਂ ਫ੍ਰੀ ਜੀ?
ਐਨ ਬੜਾ ਵਧੀਆ।
ਫਿਰ ਸਾਨੂੰ ਜੋ ਇਸ ਗੱਲ ਤੋਂ ਸਮਝ ਆ ਰਹੀ ਹੈ, ਜੋ ਮਤਲਬ ਹੈ ਸਾਡਾ ਕਹਿਣ ਦਾ, ਕਿ ਆਮ ਤੌਰ ਤੇ ਆਪਾਂ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸਿਰਫ ਸਬਸਿਡੀ ਤੇ ਨਿਰਭਰ ਰਹਿ ਜਾਂਦੇ ਆ, ਵੀ ਸਾਡੇ ਕੋਲ ਇਹੋ ਜਿਹੇ ਬੰਦੇ ਵੀ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਵੀਰ, ਜਿਹੜੇ 2-3 ਸਾਲ ਤੋਂ ਸਬਸਿਡੀ ਦੀ ਆਸ 'ਚ ਬੈਠੇ ਨੇ। ਤਾਂ ਹੁਣ ਭਾਜੀ ਦੀ ਗੱਲ ਤੋਂ ਜੋ ਸਾਨੂੰ ਸਮਝ ਆ ਰਿਹਾ ਕਿ ਅਗਰ ਆਪਾਂ ਬਗੈਰ ਸਬਸਿਡੀ ਦੇ ਵੀ ਅਗਰ ਆਪਣਾ ਜਿਗਰਾ ਕਰਕੇ ਮਸ਼ੀਨ ਲਈਏ, ਤਾਂ ਤਾਂ ਵੀ ਮਸ਼ੀਨ ਘਰ ਪੂਰਾ ਕਰ ਦਿੰਦੀ ਹੈ ਜੀ।
ਪੂਰਾ ਪੂਰਾ ਜੀ ਪੂਰਾ।
ਘਰ ਪੂਰਾ ਹੋ ਜਾਂਦਾ।
ਕੰਮ ਕਰਨੇ ਵਾਲਾ ਬੰਦਾ ਹੋਵੇ, ਜਿੰਨਾ ਮਰਜ਼ੀ ਹੋਵੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਮਤਲਬ ਮਸ਼ੀਨਾਂ ਤੁਹਾਡੀਆਂ ਦੋਹੇ ਫ੍ਰੀ ਨੇ ਜੀ?
ਹਾਂਜੀ ਹਾਂਜੀ, ਦੋ ਹੀ ਫਰੀ ਹੈ।
ਨਾਲ ਦੋ ਪੈਸੇ ਛੱਡ ਕੇ ਵੀ ਗਈਆਂ ਨੇ ਜੀ?
ਐ ਆਰਾਮ ਨਾਲ, ਆਰਾਮ ਨਾਲ ਘਰ ਦਾ ਜਾਂ ਵਧੀਆ ਚੱਲਦਾ ਜੀ, ਐ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਹੈ। ਹੁਣ ਤੁਸੀਂ ਇਹ ਦੱਸੋ, ਤੁਸੀਂ 2020 ਤੋਂ ਲੈ ਕੇ 2025 ਤੇ ਆਪਣਾ ਜਿਹੜਾ ਚੱਲ ਰਿਹਾ ਸਾਲ, ਤੁਸੀਂ ਸਾਡੇ ਕੋਲ 6 ਮਸ਼ੀਨਾਂ, 6ਵੀਂ ਮਸ਼ੀਨ ਲੈ ਕੇ ਗਏ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਤੁਸੀਂ ਹੋਰ ਕਿਸੇ ਕੰਪਨੀ ਦੀ ਵੀ ਮਸ਼ੀਨ ਲਿੱਤੀ ਜੀ?
ਹਾਂਜੀ, ਇੱਕ ਲਈ ਸੀ।
ਅੱਛਾ ਜੀ, ਚਲੋ ਆਪਾਂ ਨਾਮ ਨਹੀਂ ਲੈਂਦੇ, ਉਹਦਾ ਤਜਰਬਾ ਇੱਕ ਵਾਰ ਦੱਸੋ ਜੀ।
ਉਹ ਮੈਂ ਤਾਂ ਦੁਖੀ ਹੋ ਕੇ ਵੇਚੀ, ਮੁੜ ਕੇ ਵਾਪਸੀ ਉਹਦਾ ਤੁਹਾਨੂੰ ਵੀ ਦਿੱਤੀ, ਤੁਸੀਂ ਕਟਾਈ ਗਾਹਾਂ ਜਾ ਕੇ।
ਜੀ।
ਉਹ ਤਾਂ ਐਵੇਂ ਹੀ ਖੜੇ ਪੈਰ ਔਖਾ ਹੀ ਸੀ ਕੰਮ ਉਹਦਾ।
ਪਰ ਅਸੀਂ ਇਹ ਜਾਨਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵੀਰ ਸਾਡੇ ਗੱਲ ਸੁਣ ਰਹੇ ਨੇ, ਬੜੀ ਵਾਰ ਇਦਾਂ ਹੁੰਦਾ ਕਿਸਾਨ ਜਦੋਂ ਮਸ਼ੀਨ ਲੈਣ ਆਉਂਦਾ ਹੈ ਤਾਂ ਅਗਲਾ ਕਹਿੰਦਾ ਵੀ ਫਲਾਣੀ ਕੰਪਨੀ ਦੀ 15,000 ਸਸਤੀ ਮਿਲ ਰਹੀ ਹੈ, ਫਲਾਣੀ ਕੰਪਨੀ ਦੀ 25-30,000 ਸਸਤੀ ਮਿਲ ਰਹੀ ਹੈ।
ਹਾਂਜੀ।
ਵੀ ਤੁਸੀਂ ਦੱਸੋ, ਤੁਸੀਂ ਵੀ ਸਾਡੇ ਕੋਲ ਹਰ ਵਾਰ ਮਸ਼ੀਨ ਲੈ ਕੇ ਜਾ ਰਹੇ ਹੋ, ਵੀ 25-30,000 ਜਿਹੜਾ ਹੈ ਉਹ ਮਾਇਨੇ ਰੱਖਦਾ ਜੀ ਕਿ ਪੁੱਲ ਮੁੜਦਾ ਜੀ, ਪੈਸੇ ਵੱਧ ਲੱਗਦੇ ਜੀ?
ਨਹੀਂ ਨਹੀਂ, ਪੈਸੇ ਵੱਧ ਲੱਗਦੀ ਗੱਲ ਨਹੀਂ। ਪਹਿਲਾਂ ਹੀ ਸਿਆਣੇ ਨੇ ਕਹਾਵਤ ਨਹੀਂ ਕਹੀ ਸੀ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ ਵਾਰ।
ਬਾਰ ਬਾਰ।
ਇਹ ਤਾਂ ਹੈਗੀ ਗੱਲ ਪੱਕੀ ਆ।
ਜੀ।
ਜੇ ਹੁਣ 10-20 ਹਜ਼ਾਰ ਰੁਪਏ ਚ ਬਚਾਉਣੇ ਅਸੀਂ, ਅਗਲਾ ਘਰੇ ਨਾ ਆਵੇ ਮੁੜ ਕੇ, ਅਗਲਾ ਫੋਨ ਹੀ ਨਾ ਚੱਕੇ, ਗੱਲੇ ਨਾ ਸੁਣੇ, ਦਿਹਾੜੀ ਤਾਂ ਮਰ ਗਈ ਸਾਡੀ ਉਸ ਵੇਲੇ ਉਹਦੇ ਨਾਲ ਇਹ।
ਜੀ। ਜੀ। ਜੀ।
ਜਿੱਦਾਂ ਹੁਣ ਅਸੀਂ ਪਹਿਲਾਂ ਹੋਰ ਬੰਦੇ ਲਈ ਸੀ, 3-4 ਦਿਨ ਬੰਦੇ ਵੇਟ ਕਰਕੇ ਬੈਠੇ ਸੀ, ਨਾ ਅਸੀਂ ਬੀਜਣ ਜੋਗੇ ਨਾ ਉੱਧਰ ਗਾਹਕ ਵੀ ਖਰਾਬ ਹੁੰਦੇ ਤਾਂ ਮੁੱਲ ਦਾ ਕੰਮ ਕਰਨ।
ਜੀ।
ਜਦੋਂ ਤੁਹਾਨੂੰ ਫੋਨ ਕਰਦੀ ਆ, ਤੁਸੀਂ ਤਾਂ ਟਾਈਮ ਨਾਲ ਬੰਦਾ ਭੇਜ ਦਿੰਦੇ, 2-2.5 ਘੰਟੇ ਬੰਦਾ ਪੁੱਜ ਜਾਂਦਾ, ਕੰਮ ਕਰ ਲੈਂਦੇ, ਉਹਨੇ 'ਚ ਬੰਦਾ ਪੂਰਾ ਹੋ ਜਾਂਦਾ।
ਜੀ। ਜੀ।
ਤੇ 10-20 ਹਜ਼ਾਰ ਤਾਂ ਬੰਦਾ ਉਸੇ ਵੇਲੇ ਭੁੱਲ ਜਾਂਦਾ।
ਜੀ। ਜੀ। ਮਤਲਬ ਆਪਾਂ ਨੂੰ ਅਗਰ ਚੀਜ਼ 10-20 ਹਜ਼ਾਰ ਅਗਰ ਆਪਾਂ ਨੂੰ ਲੱਗ ਵੀ ਰਿਹਾ ਮਹਿੰਗੀ ਮਿਲ ਰਹੀ ਹੈ, ਲੇਕਿਨ ਅਗਰ ਉਹਦੇ ਮਗਰ ਕੁਆਲਿਟੀ ਮਿਲੇ ਚੀਜ਼ ਦੀ, ਫਿਰ ਆਪਾਂ ਨੂੰ ਸਰਵਿਸ ਮਿਲੇ, ਫਿਰ ਸਪੇਅਰ ਪਾਰਟ ਆਪਾਂ ਨੂੰ ਸੀਜ਼ਨ ਤੋਂ ਬਾਅਦ ਵੀ ਜਦੋਂ ਮਰਜ਼ੀ ਮਿਲੇ, ਤਾਂ ਮੈਨੂੰ ਵੀ ਇਹੀ ਲੱਗਦਾ ਕਿ 10-20 ਹਜ਼ਾਰ ਕੋਈ ਬਹੁਤੇ ਲੰਬੇ ਚੌੜੇ ਮਾਇਨੇ ਨਹੀਂ ਰੱਖਦੇ ਇਸ ਮਸ਼ੀਨ ਦੇ ਮਗਰ ਜੀ।
ਹਾਂਜੀ ਹਾਂਜੀ ਹਾਂਜੀ। ਸਾਰਾ ਜਦ ਮਰਜ਼ੀ ਜਦ। ਨਹੀਂ ਨਹੀਂ, ਫੇਰ ਨਹੀਂ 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 ਨਹੀਂ, ਫੇਰ ਕੋਈ ਚੱਕਰ ਨਹੀਂ।
ਤਾਂ ਕੁੱਲ ਮਿਲਾ ਕੇ 6 ਸਾਲਾਂ ਦਾ ਤਜਰਬਾ ਆਪਣਾ ਜਿਹੜਾ ਹੈ, ਤੁਸੀਂ ਸਾਡੇ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਜੀ?
ਐਨ ਪੂਰੇ ਨਜ਼ਾਰੇ ਜੀ, ਪੂਰੇ ਪੂਰੇ ਜੀ, ਐਨ ਕੋਈ ਨਜ਼ਾਰੇ ਐਨ।
ਜਗਜੀਤ ਕੰਪਨੀ ਤੋਂ ਪੂਰੇ ਸੰਤੁਸ਼ਟ ਹੋ ਜੀ? ਤੇ ਜਿਹੜੇ ਬਾਕੀ ਆਪਣੇ ਕਿਸਾਨ ਭਰਾ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਰਾਏ ਦਿੰਦੇ ਹੋ ਵੀ ਜਗਜੀਤ ਕੰਪਨੀ ਦੀ ਮਸ਼ੀਨ ਲੈਣ?
ਜ਼ਰੂਰੀ ਹੈ ਜੀ, ਇਹ ਤਾਂ ਜ਼ਰੂਰੀ ਹੈ।
ਇਹਨਾਂ ਕੋਲ ਆਪਣਾ ਤੂੜੀ ਰੀਪਰ ਵੀ ਹੈ ਜੀ, ਕੰਪਿਊਟਰ ਕਰਾ ਵੀ ਹੈ, SuperSeeder ਹੈ, ਤੀਜਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਭਾਜੀ ਦੱਸੋ ਜੀ।
ਨਹੀਂ ਨਹੀਂ, ਸਹੀ ਹੈ, ਬਹੁਤ ਵਧੀਆ। ਇਹ ਜ਼ਰੂਰੀ ਹੈ।
ਅਸੀਂ ਕਹਿੰਦੇ ਵੀ ਸਾਡਾ ਕੰਪਿਊਟਰ ਕਰਾ ਜਿਹੜਾ ਹੈ ਦੋਏ ਦੇ ਟਰਾਂਸਮੀਟਰ ਦੀ ਰੇਂਜ ਕੈਚ ਨਹੀਂ ਕਰਦਾਗਾ, ਆਪਣਾ ਤੂੜੀ ਰੀਪਰ ਜਿਹੜਾ ਹੈ ਬਾਕੀਆਂ ਨਾਲੋਂ ਤੇਜ਼ ਟਰਾਲੀ ਭਰਦਾ ਹੈ, SuperSeeder ਆਪਣਾ ਜਿਹੜਾ ਹੈ ਬਾਕੀ ਟਰੈਕਟਰ ਨਾਲੋਂ ਘੱਟ ਲੋਡ ਲੈਂਦਾ ਤੇ ਪੂਰੀ ਵਧੀਆ ਬਿਜਾਈ ਕਰਦਾ, ਦਿਨੇ ਨੇਰੇ ਸਵੇਰੇ ਜਿਵੇਂ ਮਰਜ਼ੀ ਕਰੋ ਜੀ।
ਪਹਿਲਾਂ ਭਰਦਾ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਟਰੈਕਟਰ ਨਹੀਂ ਸਕਦੇ ਜਿੱਦਾਂ ਮਰਜ਼ੀ, ਐਨ ਪੂਰੇ ਪੂਰੇ, ਕੋਈ ਚੱਕਰ ਨਹੀਂ ਹੈਗਾ।
ਇਹ ਸਾਰੀ ਗੱਲਾਂ ਤੇ ਅਸੀਂ ਬਰਾਬਰ ਖਰੇ ਉਤਰਦੇ ਹਾਂ ਜੀ। ਅੱਛਾ ਜੀ, ਮਤਲਬ ਫਿਰ ਸਾਨੂੰ ਦੱਸ ਦਿਓ ਕਿੰਨੇ ਨੰਬਰ ਦਿੰਦੇ ਹੋ ਜੀ ਜਗਤਜੀਤ ਨੂੰ, ਬ੍ਰਾਂਡ ਨੂੰ, ਕੁਆਲਿਟੀ ਨੂੰ, ਸਰਵਿਸ ਨੂੰ, ਸਾਡੇ ਵਿਵਹਾਰ ਨੂੰ, ਸਾਰੀ ਚੀਜ਼ਾਂ ਨੂੰ ਮਿਲਾ ਕੇ ਜੀ?
ਮੈਂ ਦੱਸ ਦੋ ਗਿਆ। ਨਹੀਂ ਨਹੀਂ, ਦੱਸ ਦੋ ਤੁਹਾਨੂੰ 11 ਚਾਹੀਦੇ ਨੰਬਰ ਤਾਂ।
ਪੱਕੀ ਗੱਲ ਹੈ ਜੀ?
ਪੱਕੀ ਪੱਕੀ ਪੱਕੀ।
ਬਾਕੀ ਜ਼ਿਮੀਂਦਾਰ ਭਰਾਵਾਂ ਨੂੰ ਵੀ ਰਿਕਮੈਂਡ ਕਰਦੇ ਹੋ ਜਗਤਜੀਤ ਦੀ ਮਸ਼ੀਨ ਖਰੀ ਹੈ ਜੀ?
ਨਹੀਂ ਨਹੀਂ, ਜ਼ਰੂਰੀ ਹੈ, ਇਹ ਜ਼ਰੂਰੀ ਹੈ ਜੀ, ਜ਼ਰੂਰੀ।
ਅੱਛਾ ਜੀ, ਤੇ ਹੁਣ ਇੱਕ ਵਾਰ ਇਹ ਦੱਸੋ ਕਿ ਬਗੈਰ ਸਬਸਿਡੀ ਤੋਂ ਅਗਰ ਕੋਈ ਜ਼ਿਮੀਂਦਾਰ ਆਪਣਾ ਭਰਾ ਲੈਣਾ ਚਾਹਵੇ, ਵੀ ਅਗਲਾ ਸਬਸਿਡੀ ਤੇ ਨਿਰਭਰ ਨਾ ਰਹੇ, ਤੁਹਾਨੂੰ ਉਹਦੇ ਬਾਰੇ ਕੋਈ ਦੇਣ ਨੂੰ ਸਲਾਹ ਜੀ ਕੋਈ?
ਹਾਂਜੀ। ਗੱਲ ਤਾਂ ਇਹ ਵੀ ਜਿਹੜੇ ਬੰਦੇ ਨੇ ਕੰਮ ਕਰਨਾ, ਉਹ ਨਾ ਉਹ ਸਰਕਾਰ ਬਾਰੇ ਸੋਚੇ ਨਾ ਸੁਣਾਵੇ, ਪੈਸੇ ਲਾਵੇ ਤਾਂ ਆਪਣਾ ਕੰਮ ਚਲਾਵੇ ਬਾਹਰ।
ਵੀ ਜਿਹੜੇ ਆਪਣੇ ਬਾਹਰ ਜਾਣ ਦਾ ਜਿਗਰਾ ਕਰਦੇ, 20, 25, 30 ਲੱਖ ਰੁਪਏ ਪੇਮੈਂਟ ਅਗਲਾ ਝੱਟ ਦੇ ਜਾਂਦਾ ਹੈ ਜੀ, ਉਹ ਤਾਂ ਖੂਹ 'ਚ ਪਾਣੇ ਵਾਲੀ ਗੱਲ ਹੈ ਵਾਕਈ ਜੀ।
ਉਹ ਤਾਂ ਖੂਹ 'ਚ ਪਾਣਾ ਹੀ ਆ ਉਹਦਾ, ਉਹ ਤਾਂ ਖੂਹ 'ਚ ਪਾਉਣੇ ਆ, ਉਹਦਾ ਤਾਂ ਕੋਈ ਨਹੀਂ।
ਤਾਂ ਮਤਲਬ ਬਾਹਰ ਜਾਣ ਨੂੰ ਅਗਰ ਇੰਨਾ ਰੁਝਾਨ ਜਿਵੇਂ ਚੱਲ ਰਿਹਾ, ਹੁਣ ਅੱਜ ਕੱਲ੍ਹ ਕਾਫੀ ਮੁਲਕਾਂ ਨੇ ਸਖਤਾਈ ਕੀਤੀ ਹੋਈ ਹੈ ਜੀ, ਤੇ ਉਰੇ ਆਪਣੇ ਪੰਜਾਬੀ ਭਰਾ ਕਹਿੰਦੇ ਨੇ, ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਵੀ ਨੇ, ਉਹ ਵੀ ਕਹਿੰਦੇ ਕਿ ਉਰੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ।
ਹਾਂਜੀ ਹਾਂਜੀ
ਹੁਣ ਜੇ ਤੁਹਾਡੀ 2.5-3 ਕਿੱਲੇ ਜ਼ਮੀਨ ਹੈਗੀ ਹੈ, ਉਸ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਹੋ ਕਿ ਉਰੇ ਸੋਹਣਾ ਕੰਮ ਹੈਗਾ, ਸੋਹਣੀ ਆਪਣੀ ਕਮਾਈ ਹੈ, ਤਾਂ ਫਿਰ ਇਹ ਬਾਹਰ ਜਾਣ ਦਾ ਜਿਹੜਾ ਹੈ ਇਹ ਰੁਝਾਨ ਪ੍ਰਤੀ ਜਿਹੜੇ ਮੁੰਡਿਆਂ ਨੂੰ, ਨੌਜਵਾਨ ਮੁੰਡੇ ਆਪਣੇ ਦੇਖਦੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਜੀ ਤੁਸੀਂ?
ਹਾਂਜੀ। ਵਾਧੂ ਆ ਜੀ, ਵਾਧੂ। ਬਾਹਰ ਨਾਲ ਤਾਂ ਕਿਤੇ ਖਰੇ ਆ। ਉਹ ਬਾਹਰ ਬੂਰ ਦਾ ਤਾਂ ਮੱਥਾ ਹੀ ਟੇਕਿਆ। ਮੇਰੇ ਦੋ ਮੁੰਡੇ ਆ, ਮੈਂ ਤਾਂ ਕਦੇ ਬਾਹਰ ਨਾ ਸੋਚਿਆ ਵੀ ਨਹੀਂ।
ਠੀਕ ਹੈ ਜੀ।
ਪੜੂਗੇ ਆਰਾਮ ਨਾਲ, ਨਜ਼ਾਰੇ ਆ, ਸ਼ਾਮ ਦੇ ਸ਼ਾਮ ਨੂੰ ਪੈਸੇ ਪਾਓ ਜੋ ਮਰਜ਼ੀ ਆਪਣਾ, ਨਾ ਕਿਸੇ ਟੈਨਸ਼ਨ ਨਾ ਕੋਈ ਬਾਤ ਆ। ਜੇ ਮੰਨ ਕੇ ਜਾਂ 25-30 ਲੱਖ ਲਾ ਕੇ ਬਾਹਰ ਲਾਉਂਦੇ ਸੀ, 25-30 ਲੱਖ ਰੁਪਏ ਲਾ ਕੇ ਇੱਥੇ ਨਜ਼ਾਰੇ ਨਾਲ ਆਪਣਾ ਕੰਮ ਕਰੋ, ਉਹ ਜ਼ਿਆਦਾ ਪੈਸੇ ਕੱਟਣੀ ਆ, ਕਿਉਂਕਿ ਸਮਾਨ ਆਪਣੇ ਕੋਲ ਪਿਆ।
ਹਾਂਜੀ, ਠੀਕ ਹੈ ਜੀ। ਜੀ ਜੀ
ਜੇ ਕੱਲ੍ਹ ਨੂੰ ਵੇਚਣਾ ਵੀ ਚਾਹੇ ਦਾਬੀ ਜਾਂ ਘੱਟ ਕੇ ਵੇਚੋ, ਸਮਾਨ ਤਾਂ ਆਪਣੇ ਕੋਲ ਪਿਆ ਹੀ ਆ, ਟੈਨਸ਼ਨ ਤਾਂ ਨਹੀਂ ਕਿਸੇ ਗੱਲ ਦੀ, ਨਾ ਕਿਸੇ ਨੂੰ ਰਾਤ ਨੂੰ ਨਾ ਘਰ ਦੇ ਘਰ 'ਚ, ਬਸ ਨਜ਼ਾਰੇ ਆਪਣੇ ਪੈਸੇ ਕਮਾਓ।
ਜੀ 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 ਜੀ, ਬਿਲਕੁਲ ਠੀਕ ਜੀ। ਹੁਣ ਇਹ ਦੱਸੋ ਭਾਜੀ ਵੀ ਆਪਾਂ ਇੱਥੇ ਇਸ ਟਾਈਮ ਸੁੰਨੀ ਪਿੰਡ ਖੜੇ ਹੋਏ ਆ ਜੀ, ਠੀਕ ਹੈ ਜੀ, ਤੁਹਾਡਾ ਪਿੰਡ ਪੱਦੀ ਖੁੱਤੀ, ਆਲੇ ਦੁਆਲੇ ਮੁਰਾਲੀ, ਐਮਾ ਜੱਟਾਂ, ਆਲੇ ਦੁਆਲੇ ਤੁਹਾਡੇ 10-12 ਪਿੰਡਾਂ 'ਚ ਤੁਹਾਡੇ ਪਰਿਵਾਰ 'ਚ, ਲਿੰਕ 'ਚ, ਸਰਕਲ 'ਚ ਤੁਹਾਡੀ ਕਿੰਨੀਆਂ ਮਸ਼ੀਨਾਂ ਸਾਡੀ ਜਗਤਜੀਤ ਦੀਆਂ ਚੱਲਦੀਆਂ ਨੇ ਜੀ?
ਹਾਂਜੀ ਹਾਂਜੀ ਹਾਂਜੀ। ਤੁਹਾਡੀਆਂ ਤਾਂ ਵਾਧੂ ਹੋਣੇ, ਮੇਰੇ 10-12 ਤਾਂ ਰੀਪਰ ਹੋਣੇ ਮੈਨੂੰ ਲੱਗਦਾ ਇੱਥੇ, ਤੇ ਬਾਕੀ ਚਾਰ ਸੁਪਰ ਦੂਜੇ ਵੀ ਹੋਣੇ ਆਪਣੇ ਕੋਲ, ਮਸ਼ੀਨਾਂ ਵੀ ਹੋਣੀਆਂ ਨਾ, ਤੇ ਤਿੰਨ ਆਪਣੇ ਕੋਲ ਕਰਾ ਹੋਣੇ ਨਾ।
ਜੀ ਹਾਂਜੀ, ਠੀਕ ਹੈ ਜੀ। ਮਤਲਬ ਜਿੰਨੀਆਂ ਵੀ ਤੁਸੀਂ 12-15 ਮਸ਼ੀਨਾਂ ਕਹਿੰਦੇ ਹੋ, ਸਾਰੇ ਸੰਤੁਸ਼ਟ ਨੇ ਜੀ?
ਸਾਰੇ ਬਹੁਤ ਵਧੀਆ।
ਕਿਸੇ ਦਾ ਐ ਹੋਇਆ ਹੋਵੇ ਵੀ ਮਸ਼ੀਨ ਖੇਤ 'ਚ ਖੜੀ ਹੈ, ਕੰਪਨੀ ਵਾਲੇ ਫੋਨ ਨਹੀਂ ਚੱਕਦੇ, ਡੀਲਰ ਸਾਹਿਬ ਫੋਨ ਨਹੀਂ ਚੱਕਦੇ, ਮਗਰ ਸਰਵਿਸ ਨੂੰ ਬੰਦਾ ਕੋਈ ਨਹੀਂ ਪਹੁੰਚਦਾ, ਸਪੇਅਰ ਪਾਰਟ ਉਪਲਬਧ ਨਹੀਂ ਹੈ, ਕਦੀ ਏਦਾਂ ਹੋਇਆ ਹੋਵੇ ਜੀ?
ਨਹੀਂ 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 ਮਹਾਰਾਜ, ਕੰਪਨੀਆਂ ਨੂੰ ਫੋਨ ਹੀ ਨਹੀਂ ਕਦੇ ਕੀਤਾ ਕਿ ਫੋਨ ਤਾਂ ਤੁਹਾਨੂੰ ਕਰਨਾ ਸੀ ਤੁਹਾਡੇ ਕੋਲ ਲਈ, ਬੰਦਾ ਜਦੇ ਆ ਜਾਂਦਾ ਉਸੇ ਵੇਲੇ।
ਜੀ, ਮਤਲਬ ਪੂਰੀ ਤਰ੍ਹਾਂ ਸੰਤੁਸ਼ਟ ਹੋ ਜੀ।
ਪੂਰੀ ਤਰ੍ਹਾਂ, ਪੂਰੀ ਤਰ੍ਹਾਂ, ਕੋਈ ਚੱਕਰ ਐਨ ਪੂਰਾ ਪੂਰਾ, ਕੋਈ ਮਤਲਬ ਕੋਈ ਕਿਸੇ ਦਾ ਕੰਮ ਐਨ ਪੂਰਾ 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 ਟੌਪ ਦਾ, ਐਨ ਵਧੀਆ।
ਬਾਕੀ ਸਾਰੀ ਮਸ਼ੀਨਾਂ ਨੂੰ ਵੀ ਮੁੱਖ ਰੱਖਦੇ ਹੋਏ ਪੂਰੀ ਤਰ੍ਹਾਂ ਸੰਤੁਸ਼ਟ ਹੋ ਜੀ? ਮਤਲਬ ਜਗਤਜੀਤ ਕੰਪਨੀ ਦਾ ਨਾਮ, ਬ੍ਰਾਂਡ ਪੂਰਾ ਵਧੀਆ ਬਣਿਆ ਹੋਇਆ ਜੀ। ਚਲੋ, ਬਹੁਤ ਧੰਨਵਾਦ ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ।
ਨਹੀਂ ਨਾ ਕੋਈ ਚੱਕਰ।